ਹੈਲੋ ਹੈਲੋ ਵੀਰ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮੈਨੂੰ ਇਦਾਂ ਫੋਨ ਨਾ ਕਰਿਆ ਕਰ, ਡਾਇਰੈਕਟ ਸਿੱਧਾ ਹੀ। ਅੱਛਾ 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 ਅੱਛਾ, ਠੀਕ ਹੈ। ਆ ਤੂੰ ਬਹੁਤ ਵਧੀਆ ਕੀਤਾ ਯਾਰ, ਇਹਦੇ ਨਾਲ ਦੀ ਤੇ ਕੋਈ ਰੀਸ ਹੀ ਹੈ ਨਹੀਂ ਗੀ। ਹਾਂ, ਵਾਕਈ ਗੱਲ ਸਹੀ ਆ, ਪਾਗਲਖਾਨੇ ਫਿਰ ਵੀ ਬੰਦੇ ਹੋਣੇ ਉੱਥੇ, ਹੈ ਨਾ? ਹਾਂ, ਗਾਰਡ ਗੂਡ ਹੁੰਦੇ ਆ। ਮੈਂ ਘਰੇ ਹੀ ਜਾਣਾ ਉਹਦੇ। ਠੀਕ ਹੈ। ਅੱਛਾ, ਜਾ ਜਾ ਚੁੱਕੀ ਆ? ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਪਹੁੰਚਦਾ ਵਾਂ, ਕੋਈ ਗੱਲ ਨਹੀਂ। ਤੂੰ ਮੈਨੂੰ ਇਦਾਂ ਕਰ, ਮੇਰੇ ਨੰਬਰ ਤੇ ਨਾ ਐਡਰੈਸ ਸੈਂਡ ਕਰ ਦੇ ਤੇ ਬੜੀ ਮਿਹਰਬਾਨੀ ਤੇਰੀ ਵੀਰ, ਤੂੰ ਮੇਰੇ ਹਰ ਥਾਂ ਤੇ ਮਦਦ ਕਰਨ ਦਿਆ ਮੇਰੀ ਤੂੰ ਯਾਰ। ਕੋਈ ਨਹੀਂ ਕੋਈ ਨਹੀਂ, ਬਹੁਤ ਮਿਹਰਬਾਨੀ ਤੇਰੀ, ਮੈਂ ਕੋਈ ਨਹੀਂ ਪਹੁੰਚ ਜਾਣਾ, ਤੂੰ ਟੈਨਸ਼ਨ ਨਾ ਲੈ। ਚਲ ਆ ਚੰਗਾ ਹੋਇਆ ਈ, ਪਤਾ ਲੱਗ ਗਿਆ ਮੈਡਮ ਦਾ ਘਰ ਬਾਰ। ਹੁਣ ਨਾ ਕਿਸੇ ਤਰੀਕੇ ਨਾਲ ਗੁਰਮੀਤ ਨੂੰ ਬਹਾਨਾ ਲਾ ਕੇ ਤੇ ਮੈਂ ਘਰੋਂ ਨਿਕਲਦਾ ਵਾਂ, ਹੈ ਨਾ, ਫੇਰ ਹੀ ਉਹਦੇ ਘਰੇ ਜਾਊਂਗਾ।
ਕਿਹਦਾ ਫੋਨ ਆਇਆ ਸੀ? ਤੁਸੀਂ ਤੇ ਬੜੀ ਛੇਤੀ ਭੱਜ ਕੇ ਗਏ ਹੋ ਬਾਹਰ।
ਉਹ ਫੋਨ ਕਿਸੇ ਦਾ ਨਹੀਂ, ਉਹ ਮੁੰਡਾ ਯਾਰ ਦੋਸਤ ਨਹੀਂ, ਉਹਦਾ ਫੋਨ ਆਇਆ ਸੀ।
ਹਾਂਜੀ।
ਤੇ ਉਹ ਕਹਿੰਦਾ ਬੜੇ ਦਿਨਾਂ ਬਾਅਦ ਆਇਆ ਘਰੇ, ਤੇ ਮੈਂ ਕਿਹਾ ਹਾਂ ਆ ਗਿਆ ਘਰੇ। ਆਂਦਾ ਬੜੇ ਦਿਨਾਂ ਬਾਅਦ ਆਇਆ ਘਰੇ ਤੇ ਆ ਜਾ, ਚੱਲ ਆਪਾਂ ਅੱਡੇ ਤੇ ਬਹਿੰਦੇ ਆ ਇੱਥੇ।
ਤੇ ਜ਼ਰੂਰੀ ਅੱਡੇ ਤੇ ਬਹਿਣਾ? ਤੁਸੀਂ ਉਹਨੂੰ ਵਿਚਾਰੇ ਨੂੰ ਘਰ ਬੁਲਾ ਲੈਣਾ ਸੀ, ਘਰੇ ਬਹਿੰਦੇ ਹੋ।
ਉਹ ਤੈਨੂੰ ਪਤਾ ਵਾ ਵਾਹਵਾ ਮੁੰਡੇ ਆ, ਚਾਰ ਪੰਜ ਜਣੇ ਆ, ਕਹਿੰਦੇ ਉੱਥੇ ਹੀ ਆ ਜਾ, ਕੋਈ ਗੱਲ ਨਹੀਂ ਆ। ਤੂੰ ਏਦਾਂ ਕਰ, ਮੈਨੂੰ ਨਾ ਕੱਪੜੇ ਕੱਢ ਕੇ ਦੇ ਦੂਜੇ, ਤੇ ਮੈਂ ਕੱਪੜੇ ਪਾ ਕੇ ਤੇ ਮੈਂ ਚੱਲ ਜਾ, ਮੈਂ ਉਹਨਾਂ ਕੋਲ ਹੋ ਕੇ ਆਵਾਂ ਮਾੜਾ ਜਿਹਾ।
ਕੱਪੜੇ ਤੇ ਮੈਂ ਤੁਹਾਨੂੰ ਦੇ ਦਿੰਨੀ ਆ, ਪਰ ਤੁਸੀਂ ਨਾ ਬਾਹਰ ਦਾ ਫੇਰਾ ਤੋਰਾ ਜਿਹਾ ਘੱਟ ਕਰੋ, ਘਰੇ ਰਿਹਾ ਕਰੋ।
ਉਹ ਕਮਲੀਆ, ਇੰਨੇ ਦਿਨਾਂ ਬਾਅਦ ਮੈਂ ਆਇਆ ਯਾਰ, ਹੁਣ ਮੰਨ ਲਾ ਤੇਰੇ ਕੋਲ ਵੀ ਬਹਿਣਾ, ਮੈਂ ਯਾਰਾਂ ਦੋਸਤਾਂ ਨਾਲ ਹੀ ਮਿਲਣਾ ਵਾ।
ਤਾਂ ਹੀ ਤੇ ਮੈਂ ਕਹਿੰਨੀ ਆ ਵੀ ਚਿਰੀ ਆਏ ਹੋ, ਘਰੇ ਰਿਹਾ ਕਰੋ, ਫਿਰ ਮੰਮੀ ਵੀ ਗੁੱਸਾ ਕਰਨਗੇ।
ਉਹ ਕੁਛ ਨਹੀਂ ਹੁੰਦਾ, ਤੂੰ ਹੁਣ ਕਿਸੇ ਗੱਲ ਦੀ ਟੈਨਸ਼ਨ ਕਾਹਤੋਂ ਲੈਂਦੇ, ਮੈਂ ਠੀਕ ਠਾਕ ਆ ਬਿਲਕੁਲ, ਕੋਈ ਵਧੀਕੀ ਨਹੀਂ ਕਰਦਾ ਕਿਤੇ ਵੀ ਜਾ ਕੇ ਮੈਂ।
ਚਲੋ ਕੋਈ ਨਾ, ਦਿੰਨੀ ਆ ਮੈਂ ਕੱਪੜੇ ਕੱਢ ਕੇ ਤੁਹਾਨੂੰ।
ਆਹ ਤੂੰ ਮੈਨੂੰ ਕੱਪੜੇ ਕੱਢ ਕੇ ਦੇ, ਤੇ ਹੋਰ ਕੋਈ ਚੀਜ਼ ਲਿਆਉਣੀ ਆ?
ਤੁਸੀਂ ਨਾ ਨਾ, ਕੁਛ ਨਹੀਂ ਲਿਆਉਣਾ, ਤੁਸੀਂ ਕਿਹੜਾ ਮੇਰੀ ਮੰਨਣੀ ਹੁੰਦੀ ਆ।
ਨਹੀਂ ਕੁਝ ਲਿਆਉਣਾ ਤੇ ਦੱਸ ਦੇ, ਮੰਨਣੀ ਤੇ ਮੈਂ ਯਾਰ ਮੰਨਣ ਤੇ ਦਿਆਂ ਤੇਰੀਆਂ ਸਾਰੀਆਂ ਮੰਨਣ ਦਿਆਂ, ਹੋਰ ਦੱਸ ਮੈਂ ਕੀ ਮੰਨਾਂ ਤੇਰੀਆਂ?
ਨਹੀਂ ਨਹੀਂ, ਸਮਾਨ ਤਾਂ ਕੋਈ ਨਹੀਂ ਲਿਆਉਣ ਵਾਲਾ, ਕੁਛ ਨਹੀਂ ਲਿਆਉਣਾ।
ਚੱਲ ਠੀਕ ਹੈ ਫਿਰ, ਕੋਈ ਗੱਲ ਨਹੀਂ, ਚੱਲ ਆ ਕੱਪੜੇ ਦੇ ਕੱਢ ਕੇ ਮੈਨੂੰ।
ਚਲੋ।
ਚੱਲ ਮਨਾ, ਕੰਮ ਤੇ ਹੁੰਦੇ ਰਹਿਣੇ ਆ, ਪਹਿਲਾਂ ਜਿਹੜਾ ਆਪਣਾ ਕੰਮ ਨਾ ਉਹ ਪੂਰਾ ਕਰਦੀ ਆ। ਰੋਟੀਆਂ ਖਾਣ ਨੂੰ ਕਿਤੇ ਭੁੱਖੇ ਤੇ ਨਹੀਂ ਮਰ ਚੱਲੇ, ਆਪੇ 2 ਮਿੰਟ ਲੇਟ ਖਾ ਲਾਂਗੇ। ਜਿਹੜੇ ਕਾਗਜ਼ ਵਾ ਨਾ ਮੰਮੀ ਕੋ ਸਾਈਨ ਕਰਾਉਣੀ ਆ, ਕੀ ਪਤਾ ਇਹਨੇ ਕਿਹੜੇ ਵੇਲੇ ਆ ਜਾਣਾ ਵਾ। ਉਹ ਕੰਮ ਨਾ ਹੋਵੇ, ਨਜ਼ਰ ਹਟੀ ਦੁਰਘਟਨਾ ਘਟੀ। ਜੇ ਇਹਨਾਂ ਦੇ ਹੱਥ ਕਾਗਜ਼ ਆ ਗਏ ਨਾ ਤੇ ਮੇਰਾ ਸੁਪਨਾ ਰਹਿ ਜਾਣਾ ਧਰਿਆ ਦਾ ਧਰਿਆ ਹੀ।
ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਈਨ ਕਰਾ ਲਾ ਤੇ ਨਾਲੇ ਜੱਗੂ ਨੂੰ ਕਾਗਜ਼ ਪਹੁੰਚਾ ਦਾਂ, ਆਪੇ ਫਿਰ ਕਰਦਾ ਰਹੂਗਾ। ਜੇ ਸਾਈਨ ਕਰਾ ਕੇ ਪਹੁੰਚਾਏ ਨਾ ਗਏ ਤੇ ਗੱਲ ਫਿਰ ਕਿੱਥੋਂ ਬਣ ਜੂਗੀ? ਆਪਣੇ ਨਾਂ ਤੇ ਸਾਰਾ ਕੁਝ ਬਣਾਉਣਾ ਹੀ ਕਰਾਂ, ਨਹੀਂ ਤੇ ਇਹਨਾਂ ਨੇ ਫਿਰ ਪੂਰੇ ਹੱਕਦਾਰ ਬਣ ਜਾਣਾ। ਇੱਕ ਉਹਨੂੰ ਨਿਆਣਾ ਹੋਣ ਵਾਲਾ, ਕੰਮ ਤੇ ਫਿਰ ਉੱਥੇ ਦਾ ਉੱਥੇ ਰਹਿ ਗਿਆ।
ਹਾਏ, ਅੱਜ ਤੇ ਥੱਕ ਹੀ ਗਈ ਆ ਮੈਂ। ਪਹਿਲਾਂ ਨਾ ਪਾਣੀ ਪੀਵਾਂ, ਇੰਨੀ ਗਰਮੀ ਬਾਹਰ, ਇੰਨੀ ਪਿਆਸ ਲੱਗੀ ਹੈ ਮੈਨੂੰ ਕਿਤੇ। ਹਾਏ ਹਾਏ, ਇੱਕ ਤੇ ਇੰਨਾ ਸਿਰ ਪੀੜ ਹੋਣ ਡਿਆ ਨਾ ਮੇਰਾ, ਕੀ ਦੱਸਾਂ। ਇੱਕ ਤੇ ਮੈਂਟਲਾਂ 'ਚ ਰਹਿਣਾ ਪੈਂਦਾ, ਉੱਤੋਂ ਮੈਨੂੰ ਕਈ ਵਾਰੀ ਲੱਗਦਾ ਮੈਂ ਹੀ ਮੈਂਟਲ ਹੋ ਚੱਲੀ ਆ। ਆ ਜਿੱਦਣ ਦਾ ਮਣੀ ਨੇ ਮੇਰਾ ਸਿਰ ਪਾੜਿਆ ਨਾ, ਮੇਰਾ ਤੇ ਸਿਰ ਵੱਖਰਾ ਹੀ ਦੁਖਦਾ ਰਹਿੰਦਾ, ਚੱਕਰ ਹੀ ਚੱਕਰ। ਸਿਆਪਾ ਜਿਹਾ, ਡਿਊਟੀ ਵੀ ਕਰਨੀ ਪੈਣੀ ਹੈ। ਤਨਖਾਹ ਕਾਹਦੀ ਮਿਲਣੀ ਹੈ ਜੇ ਕੰਮ ਹੀ ਨਾ ਕੀਤਾ ਤੇ। ਹਾਏ, ਮੈਨੂੰ ਤੇ ਇੰਨੀ ਥਕਾਵਟ ਲੱਗਣ ਦੀ ਨਾ, ਪਹਿਲਾਂ ਕਿਤੇ ਰੈਸਟ ਹੀ ਕਰਾਂ, ਬਾਅਦ ਚ ਨਹਾਉਣੀ ਧੋਨੀ ਆ। ਜੇ ਕਿਤੇ ਮੇਰੇ ਹੱਥੇ ਚੜ ਜੇ ਨਾ, ਇਹਦਾ ਮਾਰ ਮਾਰ ਚਪੇੜਾ ਤੇ ਮੂੰਹ ਭੰਨਦਾ। ਤੂੰ ਇੱਥੇ ਕਿੱਦਾਂ? ਤੇਰੀ ਹਿੰਮਤ ਕਿੱਦਾਂ ਹੋਈ ਮੇਰੇ ਘਰ ਆਉਣ ਦੀ? ਰੁਕ ਜਾ, ਮੈਂ ਹੁਣੇ ਲਾਉਣੀ ਆ ਫੋਨ, ਤੈਨੂੰ ਹੁਣੇ ਖੜਦੇ ਆ। ਮੇਰਾ ਫੋਨ ਛੱਡ।
ਮੈਡਮ ਜੀ, ਮੈਂ ਆਪਣੇ ਆਪ ਨੂੰ ਸਹੁੰ ਪਾਈ ਆ ਵੀ ਮੈਂ ਕੋਈ ਇਹੋ ਜਿਹੀ ਹਰਕਤ ਨਹੀਂ ਕਰਨੀ, ਨਹੀਂ ਤੇ ਹੁਣ ਤੱਕ ਆ ਤੁਹਾਡੇ ਫੋਨ ਦੇ ਤੇ ਤੁਹਾਡੇ ਵੀ ਸੇਮ ਟੋਟੇ ਹੋਏ ਹੋਣੇ ਸੀ ਨਿੱਕੇ ਨਿੱਕੇ।
ਤੂੰ ਮੇਰਾ ਫੋਨ ਦੇ, ਮੈਂ ਹੁਣ ਫੋਨ ਲਾ ਕੇ ਨਾ ਬੋਲਾਂ ਤੈਨੂੰ ਲਵਾਉਣੀ ਮੈਂ ਕਰੰਟ।
ਫੋਨ ਤੋਂ ਤੁਸੀਂ ਪਛਾਣ ਹੋ ਕੇ ਗੱਲ ਕਰੋ ਮੇਰੇ ਨਾਲ, ਮੈਂ ਤੁਹਾਨੂੰ ਦੱਸਾਂ, ਪਛਾਣ ਹੋ ਕੇ ਗੱਲ ਕਰੋ। ਮੈਨੂੰ ਇੱਕ ਗੱਲ ਦੱਸੋ ਪਹਿਲਾਂ ਵੀ ਤੁਹਾਨੂੰ ਇਹ ਸਭ ਕੁਝ ਕਰਨ ਦਾ ਕਿਹਨੇ ਕਿਹਾ ਸੀ?
ਮੈਨੂੰ ਜਿੰਨੇ ਮਰਜ਼ੀ ਕਿਹਾ ਹੋਏ, ਤੈਨੂੰ ਮੈਂ ਇਹ ਕਰੰਟ ਲਾਉਂਗੀ ਨਾ, ਤੇਰੀ ਅਕਲ ਟਿਕਾਣੇ ਆਜੂ। ਮੇਰਾ ਹੱਥ ਛੱਡ।
ਮੈਨੂੰ ਕਰੰਟ ਲਾਉਣ ਦੀ ਤੁਸੀਂ ਦੂਰ ਦੀ ਛੱਡੋ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਵੀ ਤੁਹਾਨੂੰ ਇਹ ਸਭ ਕੁਝ ਕਰਨ ਦਾ ਕਿਹਨੇ ਕਿਹਾ ਸੀ? ਤੁਸੀਂ ਮੈਨੂੰ ਦੱਸਦੇ ਕਿ ਨਹੀਂ ਦੱਸਦੇ? ਮੈਡਮ ਜੀ, ਮੇਰੀ ਸੁਣੋ ਗੱਲ, ਤੁਹਾਡਾ ਪਿਆ ਹੋਊਗਾ ਹੋਰ ਪਾਗਲਾਂ ਦੇ ਨਾਲ ਵਾਹ। ਜੇ ਮੈਂ ਆਪਣੇ ਅਸਲੀ ਰੂਪ ਚ ਆ ਗਿਆ ਨਾ ਤੇ ਤੁਸੀਂ ਇੱਥੇ ਹੀ ਤਰਸੋਗੇ ਵੀ ਕਿਸੇ ਤਰੀਕੇ ਨਾਲ ਇਹ ਠੀਕ ਹੋ ਜੇ।
ਹਾਏ ਮਨਾ, ਇਹ ਤੇ ਸੱਚੇ ਪਾਗਲ ਆ, ਇਹਨੇ ਤੇ ਮੈਨੂੰ ਸੱਚੀ ਮਾਰ ਦੇਣਾ ਵਾ। ਮੈਂ ਇਦਾਂ ਕਰਦੀ ਆ, ਇਹਨੂੰ ਪੁੱਛਦੀ ਆ ਇਹ ਮੇਰੇ ਤੋਂ ਚਾਹੁੰਦਾ ਕੀ ਹੈ। ਜੋ ਵੀ ਚਾਹੇਗਾ ਨਾ ਮੈਂ ਦੱਸ ਦਾਂਗੀ, ਮੈਂ ਤੇ ਆਪਣੀ ਜਾਨ ਬਚਾਵਾਂ।
ਮਣੀ, ਮੈਂ ਤਾਂ ਤੈਨੂੰ ਠੀਕ ਕਰਨੀ, ਤੂੰ ਮੈਨੂੰ ਕਿਉਂ ਮਾਰਨ ਡਿਆ ਵਾ? ਹਾਏ।
ਠੀਕ ਆ? ਤੁਸੀਂ ਮੈਨੂੰ ਠੀਕ ਕਰਨ ਵਾਸਤੇ, ਤੁਸੀਂ ਮੈਨੂੰ ਓਵਰਡੋਜ਼ਾ ਲਾ ਲਾ ਕੇ ਪਾਗਲ ਕਰਨੇ ਸੀ ਸਗੋਂ ਪਾਗਲ। ਮੈਨੂੰ ਸੱਚੋ ਸੱਚ ਦੱਸ ਦੋ, ਤੁਹਾਡੇ ਕੋਲ ਕੌਣ ਕਰਾਉਂਦਾ ਸੀ ਸਾਰਾ ਕੁਝ ਇਹ?
ਕਿ ਮੈਂ ਨਹੀਂ ਤੈਨੂੰ ਓਵਰਡੋਜ਼ ਲਾਈ। ਤੈਨੂੰ ਕਿਹਨੇ ਕਿਹਾ? ਤੈਨੂੰ ਕਿਹਨੇ ਕਿਹਾ ਓਵਰਡੋਜ਼ ਲਾਈ?
ਮੈਡਮ, ਤੈਨੂੰ ਦੱਸ ਤੇ ਮੈਂ ਦਵਾਂ ਵੀ ਇਹ ਸਾਰਾ ਕੁਝ ਤੂੰ ਹੀ ਕਰਦੀ ਰਹੀ ਆ। ਮੇਰੇ ਕੋਲ ਗਵਾਹ ਹੈਗਾ ਵਾ, ਸਬੂਤ ਹੈਗੇ ਆ, ਪਰ ਉਹ ਵਿਚਾਰੇ ਨੇ ਮੇਰੀ ਮਦਦ ਕੀਤੀ ਆ। ਮੈਂ ਉਹਦੇ ਵਾਸਤੇ ਖਤਰਾ ਨਹੀਂ ਬਣਨਾ ਚਾਹੁੰਦਾ, ਨਾ ਉਹਦੀ ਵਿਚਾਰੇ ਦੀ ਨੌਕਰੀ ਖਾਣੀ ਚਾਹੁੰਦਾ ਮੈਂ। ਉਹ ਵਿਚਾਰਾ ਤੇ ਮੇਰੀ ਮਦਦ ਕਰਨ ਦਿਆ ਸੀ, ਉਹ ਵਿਚਾਰਾ ਕਾਹਤੋਂ ਇਹਦੇ ਵਿੱਚ ਲਪੇਟਿਆ ਜਾਵੇ। ਉਹ ਮੌਕਾ ਆਉਣ ਤੇ ਤੁਹਾਨੂੰ ਮੈਂ ਦੱਸ ਦੂੰਗਾ, ਕੋਈ ਗੱਲ ਨਹੀਂ ਆ। ਤੁਸੀਂ ਪਰ ਮੈਨੂੰ ਸੱਚੋ ਸੱਚ ਦੱਸ ਦੋ, ਨਹੀਂ ਤੇ ਤੁਸੀਂ ਮਰ ਜਾਣਾ ਮੇਰੇ ਹੱਥੋਂ।
ਮੈਂ ਤੇਰੇ ਅੱਗੇ ਹੱਥ ਜੋੜਦੀ, ਮੈਨੂੰ ਛੱਡ ਦੇ, ਛੱਡ ਦੇ ਮਣੀ। ਡਾਕਟਰ ਤੇ ਰੱਬ ਦਾ ਰੂਪ ਹੁੰਦੇ, ਤੂੰ ਕਿਉਂ ਮੈਨੂੰ ਮਾਰਨ ਡਿਆ?
ਰੱਬ ਦਾ ਰੂਪ ਤੂੰ? ਉਹ ਵੀ ਤੂੰ ਤੇ ਹਰਨਾਕਸ਼ ਹੈ, ਹਰਨਾਕਸ਼। ਤੂੰ ਰੱਬ ਦਾ ਰੂਪ ਹੈ? ਤੂੰ ਰਾਖਸ਼ ਨਹੀਂ ਆ। ਤੂੰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਸੱਚੋ ਸੱਚ ਦੱਸ ਦੇ ਜੋ ਮੈਂ ਪੁੱਛਣਾ ਚਾਹੁੰਦਾ ਵਾਂ।
ਮੈਨੂੰ ਬਖਸ਼ ਦੇ, ਮੈਨੂੰ ਬਖਸ਼ ਦੇ। ਮੇਰਾ ਨਹੀਂ ਕੋਈ ਲੈਣ ਦੇਣ ਤੇਰੇ ਨਾਲ। ਤੂੰ ਆਪਣੇ ਰਾਹ ਹੋ ਤੇ ਮੈਂ ਆਪਣੇ ਰਾਹ। ਮੈਂ ਨੀ ਤੈਨੂੰ ਟੌਰਚਰ ਕਰਦੀ, ਮੈਨੂੰ ਛੱਡ ਦੇ, ਮੇਰੀ ਜਾਨ ਬਖਸ਼ ਦੇ।
ਜਾਨ ਤੇ ਤੇਰੀ ਤਾਂ ਹੀ ਬਖਸ਼ੀ ਜਾਊਗੀ ਜੇ ਤੂੰ ਮੈਨੂੰ ਸੱਚੋ ਸੱਚ ਦੱਸੇਂਗੀ। ਕਹਿ ਵੀ ਮੈਂ ਸੱਚੋ ਸੱਚ ਤੈਨੂੰ ਸਾਰਾ ਕੁਝ ਦੱਸ ਦਿੰਨੀ ਆ। ਦੱਸੇਂਗੀ?
ਹਾਂ, ਮੈਨੂੰ ਬਖਸ਼ ਦੇ, ਮੈਂ ਦੱਸ ਦੇ।
ਦੱਸ ਹੁਣ ਮੈਨੂੰ ਸਾਰੀ ਗੱਲ, ਤੈਨੂੰ ਕੌਣ ਪੈਸੇ ਦਿੰਦਾ ਰਿਹਾ ਤੇ ਕੌਣ ਮੇਰਾ ਇਹ ਸਾਰਾ ਕੁਝ ਮੈਨੂੰ ਪਾਗਲ ਕਰਨ ਵਾਸਤੇ ਕਰਾਉਂਦਾ ਰਿਹਾ?
ਮਣੀ, ਮੇਰਾ ਕੋਈ ਲੈਣ ਦੇਣ ਨਹੀਂ ਤੇਰੇ ਨਾਲ। ਤੇਰੀ ਭਰਜਾਈ ਸਾਰਾ ਕੁਝ ਕਰਾਉਂਦੀ ਰਹੀ ਮੇਰੇ ਕੋਲ। ਮੈਨੂੰ ਪੈਸੇ ਦਿੱਤੇ ਉਹਨੇ।
ਭਾਬੀ?
ਹਾਂ, ਉਹਨੇ ਪੈਸੇ ਦਿੱਤੇ ਸੀ ਤੈਨੂੰ ਪਾਗਲ ਕਰਨ ਦੇ ਤੇ ਇੱਥੇ ਰੱਖਣ ਦੇ।
ਝੂਠ ਝੂਠ ਬੋਲਣ ਡਈ ਤੂੰ।
ਨਹੀਂ ਨਹੀਂ ਮਣੀ।
ਮੇਰੀ ਭਾਬੀ ਏਦਾਂ ਨਹੀਂ ਕਰ ਸਕਦੀ ਮੇਰੇ ਨਾਲ।
ਮੈਂ ਨਹੀਂ ਝੂਠ ਬੋਲਣ ਡਈ। ਮੈਨੂੰ ਉਹਦਾ ਫੋਨ ਆਉਂਦਾ ਰਿਹਾ, ਉਹੀ ਮੈਨੂੰ ਕਹਿੰਦੀ ਰਹੀ, ਪੈਸੇ ਦਿੰਦੀ ਰਹੀ ਕਿ ਤੈਨੂੰ ਮੈਂ ਬਿਮਾਰ ਕਰਦਾ, ਤੈਨੂੰ ਘਰ ਨਾ ਭੇਜਾਂ।
ਮੈਂ ਭਾਬੀ ਆਪਣੀ ਨੂੰ ਮਾਂ ਸਮਝਦਾ ਰਿਹਾ ਤੇ ਮੇਰੀ ਭਾਬੀ ਮੇਰੇ ਵਾਸਤੇ ਇੰਨਾ ਮਾੜਾ ਸੋਚਦੀ ਰਹੀ ਆ। ਹੱਦ ਹੋ ਗਈ ਆ। ਉਹ ਦੁਨੀਆ ਤੇ ਯਕੀਨ ਹੀ ਨਹੀਂ ਰਹਿ ਗਿਆ ਕਿਸੇ ਤੇ। ਹੁਣ ਜਿਹੜੀ ਤੂੰ ਗੱਲ ਕਹੀ ਆ ਨਾ ਸਾਰੀ, ਇਹ ਸਾਰੀ ਗੱਲ ਹੁਣ ਫੇਰ ਦੁਬਾਰਾ ਕਹਿ। ਮੇਰੇ ਤੇ ਯਕੀਨ ਨਹੀਂ ਕਰਨਾ ਮੇਰੇ ਘਰਦਿਆਂ ਨੇ। ਮੈਂ ਤੇਰੀ ਸਾਰੀ ਗੱਲ ਕੈਮਰੇ 'ਚ ਰਿਕਾਰਡ ਕਰੂੰਗਾ ਤੇ ਫੇਰ ਆਪਣੇ ਘਰਦਿਆਂ ਨੂੰ ਸੁਣਾਉਂਗਾ। ਬੋਲ ਸਾਰਾ ਕੁਝ ਫੇਰ ਦੁਬਾਰਾ।
ਮਣੀ, ਤੇਰੀ ਭਰਜਾਈ ਨੇ ਮੇਰੇ ਸਾਰਾ ਕੁਝ ਕਰਾਇਆ। ਉਹ ਮੈਨੂੰ ਫੋਨ ਕਰਦੀ ਰਹੀ ਕਿ ਇਹਨੂੰ ਪਾਗਲ ਕਰ ਦੋ ਤੇ ਮੈਂ ਤੁਹਾਨੂੰ ਰਿਸ਼ਵਤ ਦਿੰਦੀ ਰਹੂੰਗੀ। ਉਹਨੇ ਸਾਰਾ ਕੁਝ ਕਰਾਇਆ, ਮੇਰਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਮੈਨੂੰ ਉਹੀ ਫੋਨ ਕਰਦੀ ਰਹੀ, ਮੈਂ ਲਾਲਚ ਚ ਆ ਗਈ, ਮੈਂ ਤਾਂ ਕਰਕੇ ਤੈਨੂੰ ਓਵਰਡੋਜ਼ ਲਾਉਂਦੀ ਰਹੀ।
ਇਹ ਸਾਰਾ ਕੁਝ ਕੀਤਾ ਭਾਬੀ ਦਾ ਹੈ?
ਹਾਂ, ਤੇਰੀ ਭਾਬੀ ਕਰਾਉਂਦੀ ਰਹੀ ਮੇਰੇ ਕੋਲ ਇਹ ਸਾਰਾ ਕੁਝ।
ਚੱਲ ਮੈਡਮ, ਹੁਣ ਮੈਂ ਆਪਣੇ ਰਾਹ ਤੇ ਤੂੰ ਆਪਣੇ ਰਾਹ।
ਮਣੀ, ਇੱਕ ਮਿੰਟ ਰੁਕ।
ਹਾਂਜੀ।
ਮੇਰੀ ਗੱਲ ਸੁਣ, ਤੂੰ ਹੁਣ ਮੇਰੀ ਵੀਡੀਓ ਬਣਾ ਤੇ ਲਈ ਹੈ, ਪਲੀਜ਼ ਕਿਸੇ ਨੂੰ ਵਿਖਾਈ ਨਾ। ਮੇਰੀ ਨੌਕਰੀ ਦਾ ਸਵਾਲ ਹੀ, ਮੇਰੀ ਨੌਕਰੀ ਚਲ ਜਾਣੀ ਹੈ। ਮੈਂ ਮਸਾਂ ਆਪਣਾ ਘਰ ਚਲਾਉਣੀ ਆ। ਪਲੀਜ਼ ਮੇਰੀ ਵੀਡੀਓ ਨਾ ਕਿਸੇ ਨੂੰ ਵਿਖਾਈ।
ਮੈਡਮ, ਮੈਂ ਤੁਹਾਡੇ ਵਰਗਾ ਨੀਚ ਨਹੀਂ ਹੈਗਾ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕਾਂ, ਸਮਝ ਆਈ? ਮੈਂ ਸਿਰਫ ਆਪਣੇ ਘਰਦਿਆਂ ਨੂੰ ਪ੍ਰੂਫ ਦਿਖਾਉਣ ਵਾਸਤੇ ਤੁਹਾਡੀ ਵੀਡੀਓ ਬਣਾਈ ਆ, ਤੁਹਾਨੂੰ ਬਲੈਕਮੇਲ ਕਰਨ ਵਾਸਤੇ ਨਹੀਂ। ਪਰ ਮੇਰੀ ਗੱਲ ਸੁਣ ਲਓ, ਜੇ ਅੱਜ ਤੋਂ ਬਾਅਦ ਕਿਸੇ ਮਾਸੂਮ ਨਾਲ ਤੁਸੀਂ ਧੱਕਾ ਕੀਤਾ ਤੇ ਫੇਰ ਇਹ ਵੀਡੀਓ ਫੇਰ ਸਾਹਮਣੇ ਆਉਣੀ ਆ ਤੇ ਫੇਰ ਮੈਂ ਵੀ ਐਦਾਂ ਹੀ ਤੁਹਾਡੇ ਸਾਹਮਣੇ ਫੇਰ ਆਉਣਾ। ਇਹ ਗੱਲ ਦਾ ਯਾਦ ਰੱਖਿਓ, ਸਮਝ ਆਈ? ਤੇ ਦਸਾਂ ਨਵਾਂ ਦੀ ਕਿਰਤ ਕਮਾਈ ਦੇ ਵਿੱਚ ਧਿਆਨ ਰੱਖਿਓ।
ਨਹੀਂ, ਮੈਂ ਨਹੀਂ ਕਰਦੀ ਅੱਗੋਂ ਤੋਂ ਕੁਛ, ਮੈਨੂੰ ਮਾਫ ਕਰ ਦੇ।
ਮੰਮੀ, ਕਿੰਨਾ ਬੱਦਲ ਹੋਇਆ ਜੇ ਬਾਹਰ।
ਆਹੋ, ਠੰਡਾ ਠੰਡਾ ਹੋ ਗਿਆ ਵਾ।
ਕੱਪੜੇ ਆਹੋ, ਕੱਪੜੇ ਸੁੱਕ ਗਏ ਤੇ ਮੈਂ ਕਿਹਾ ਚੱਲ ਲਾ ਹੀ ਲਿਆਵਾਂ। ਮੀਂਹ ਤੇ ਕਿਤੇ ਵਰਾਊ ਹੋਇਆ ਪਿਆ ਵਾ, ਠੰਡਾ ਤੇ ਜਿਹੜਾ ਹੋਇਆ ਹੀ ਹੋਇਆ ਵਾ।
ਚੱਲ ਮਾਲਕ ਦੇ ਰੰਗ ਵਾ, ਜਦੋਂ ਆਉਣਾ ਉਦੋਂ ਆ ਹੀ ਜਾਣਾ ਵਾ। ਲਿਆ ਮੈਂ ਲੀੜੇ ਜੋੜਦਾ, ਨਹੀਂ ਤੇ ਤੂੰ ਥੱਕ ਗਈ ਹੋਣੀ।
ਨਹੀਂ, ਕੋਈ ਨਹੀਂ ਮੰਮੀ, ਚਾਰ ਤੇ ਕੱਪੜੇ ਆ, ਜੋੜ ਲੈਣੇ ਆ।
ਗੁਰਮੀਤ, ਮੈਂ ਤੇ ਇਹ ਵੇਖਦੀ ਆ ਵੀ ਜਿੱਦਾਂ ਹੁਣ ਆ ਦਿਨ ਚੜਿਆ ਤੇ ਕੁੜੀਆਂ ਅੱਜ ਕੱਲ੍ਹ ਦੀਆਂ ਕਿਤੇ ਕੰਮ ਨਹੀਂ ਕਰਦੀਆਂ, ਤੂੰ ਫੇਰ ਵੀ ਕਰਦੀ ਫਿਰਦੀ ਆ, ਉਹ ਬਹਾਨੇ ਹੀ ਲੱਭਦੀਆਂ ਵਾ, ਹਿਸਾਬ ਲਾ ਲਾ।
ਮੰਮੀ ਜੀ, ਕੰਮ ਕਰਦਿਆਂ ਤਾਂ ਸਗੋਂ ਚੰਗੇ ਰਹੀਦਾ ਵਾ। ਡਾਕਟਰਾਂ ਨੇ ਦਵਾਈਆਂ ਦੇਣੀਆਂ, ਉਹਨਾਂ ਤੇ ਆ ਕੇ ਦੇਣਾ ਹੁੰਦਾ ਵਾ ਵੀ ਰੈਸਟ ਕਰੋ, ਰੈਸਟ ਕਰੋ। ਮੰਮੀ, ਰੈਸਟ ਕਰਨ ਨਾਲ ਦੂਣੇ ਬਿਮਾਰ ਤੇ ਲੱਕ ਦੁਖਣ ਲੱਗ ਪੈਂਦਾ ਵਾ।
ਹੋਰ ਜਦੋਂ ਨਾਲੇ ਫਿਰ ਵੱਡੇ ਪ੍ਰਸ਼ਨ ਹੁੰਦੇ ਆ, ਲੱਕਾਂ 'ਚ ਟੀਕੇ ਲਾਦੇ, ਫਿਰ ਤੇ ਬਿਲਕੁਲ ਨਹੀਂ ਉਹ ਗੱਲ ਕੋਈ ਕੰਮ ਕਰਨ ਨੂੰ ਜੀ ਕਰਦਾ। ਕਈ ਚਿਰ ਤੋਂ ਬੰਦਾ ਭੱਜੀ ਹੋ ਕੇ ਬੈਠਾ ਰਹਿੰਦਾ।
ਉਹੀ ਨਾ ਮੰਮੀ, ਸਗੋਂ ਸਰੀਰ ਤੇ ਖਰਾਬ ਹੁੰਦਾ ਮੁੜ ਕੇ ਬਾਅਦ ਚ ਜਦੋਂ ਆਪਰੇਸ਼ਨ ਹੋ ਜਾਂਦਾ।
ਹੋਰ ਪਤਾ ਤਾਂ ਬਾਅਦ 'ਚ ਹੀ ਲੱਗਦਾ।
ਐਦਾਂ ਤੇ ਵਧੀਆ ਰਹੀਦਾ ਵਾ।
ਹੋਰ ਮੈਂ ਤਾਂ ਆਪ ਸੋਚਦੀ ਆ ਵੀ ਚੱਲ ਇੰਨਾ ਵੀ ਚੰਗਾ ਵੀ ਤੂੰ ਕੰਮ ਧੰਦਾ ਕਰਦੀ ਫਿਰਦੀ ਆ। ਕੋਈ
ਤੇ ਜਿੰਨੇ ਚਿਰ ਮੰਮੀ ਥੱਕੇ ਨਾ ਨਾ ਹੋਈਏ ਤੇ ਰਾਤ ਨੂੰ ਵੀ ਨੀਂਦ ਨਹੀਂ ਆਉਂਦੀ। ਦਿਨੇ ਮੰਜੇ ਤੇ ਪੈ ਰਹੋ ਤੇ ਨੀਂਦ ਕਿੱਥੋਂ ਆਉਣੀ ਆ?
ਨਹੀਂ ਆਉਂਦੀ ਬਈ, ਨਹੀਂ ਆਉਂਦੀ। ਠੀਕ ਵਾ, ਕੰਮ ਕਰਦੇ ਹੀ ਚੰਗਾ ਵਾ। ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਵੀ ਤੂੰ ਚੱਲ ਕੰਮ ਕਰਦੀ ਫਿਰਦੀ ਆ, ਕੋਈ ਸਰੀਰ ਨੂੰ ਕੋਈ ਮੁਸ਼ਕਲ ਨਹੀਂ ਕਿ ਲੈਣ ਨਹੀਂ ਦੇਣ ਨਹੀਂ।
ਹੋਰ ਕੀ। ਬਸ ਮੰਮੀ, ਵਾਹਿਗੁਰੂ ਤੰਦਰੁਸਤੀ ਰੱਖੇ। ਕੰਮ ਦੀ ਨਹੀਂ ਕੋਈ ਗੱਲ ਤੇ ਨਾ ਕੰਮ ਦੀ ਟੈਨਸ਼ਨ ਹੀ ਲੈਣੀ ਆ ਤੇ ਨਾ ਮੈਨੂੰ ਰੋਕਿਆ ਹੀ ਕਰੋ।
ਹੋਰ ਨਹੀਂ ਨਹੀਂ, ਮੈਂ ਕੋ ਰੋਕਣਾ, ਮੈਂ ਤਾਂ ਉਦਾਂ ਨਹੀਂ ਵੀ ਥੱਕ ਥੁੱਕ ਨਾ ਜਾਇਆ ਕਰ, ਨਹੀਂ ਤਾਂ ਉਦਾਂ ਤਾਂ ਕੋਈ ਗੱਲ ਨਹੀਂ, ਮੈਂ ਕਾਹਤੋਂ ਰੋਕਣਾ ਜਦੋਂ ਕੰਮ ਕਰਨੀ। ਮੈਨੂੰ ਤਾਂ ਆਪ ਬੜਾ ਚਾਅ ਵੀ ਸ਼ੁਕਰ ਆ ਕੰਮ ਕਰਨ ਡਈ ਆ।
ਬਹਾਨੇ ਤੇ ਨਹੀਂ ਕੋਈ ਮਾਰਦੀ?
ਥੱਕਣ ਦੀ ਗੱਲ ਕੋਈ ਨਹੀਂ, ਜਦੋਂ ਮੈਨੂੰ ਲੱਗੇ ਵੀ ਮੈਨੂੰ ਥਕਾਨ ਜੀ ਹੋਣ ਡਈ, ਮੈਂ ਥੋੜਾ ਜਿਹਾ ਲੰਮੇ ਪੈ ਕੇ ਰੈਸਟ ਕਰ ਲੈਂਦੀ ਹੁੰਦੀ ਹਾਂ। ਲੰਮੇ ਪੈਣ ਦਾ ਮਜ਼ਾ ਉਦੋਂ ਹੀ ਆਉਂਦਾ ਜੇ ਜਦੋਂ ਥਕਾਨ ਹੋਈ ਹੋਵੇ।
ਤੇ ਮਨੀ ਕਿੱਥੇ ਗਿਆ ਵਾ?
ਉਹ ਮੰਮੀ ਜੀ ਜਰਾ ਅੱਡੇ ਨੂੰ ਗਏ ਆ।
ਕੋਈ
ਆਹੋ, ਆਂਦੇ ਸੀ ਮੈਨੂੰ ਮੁੰਡਿਆਂ ਦਾ ਫੋਨ ਆਉਣ ਡਿਆ, ਆਂਦੇ ਆ ਜਾ ਬਈਏ ਖਲੋਈਏ।
ਅੱਛਾ।
ਮੈਂ ਤੇ ਬੜਾ ਹੀ ਮਨੇ ਕੀਤਾ ਸੀ।
ਅੱਛਾ।
ਮੈਂ ਤੁਸੀਂ ਨਾ ਜਾਓ ਤੇ ਘਰੇ ਰਿਹਾ ਕਰੋ। ਆਂਦੇ ਸੀ ਤੁਹਾਡੇ ਵਾਂਗੂ ਉਹਨਾਂ ਨੂੰ ਵੀ ਖਿੱਚਿਆ ਵੀ ਕਿੰਨੇ ਚਿਰ ਹੀ ਆਇਆ ਤੇ ਆਜੋ ਇਕੱਠੇ ਬਈਏ।
ਆਹੋ, ਚੱਲ ਕੋਈ ਨਹੀਂ, ਮਿਲ ਗਿਲ ਕੇ ਆਊ, ਨਾਲੇ ਤਾਂ ਦਿਲ ਹੋਰ ਤੇ ਹੋਰ ਤੇ ਹੋਊਗਾ।
ਹਾਂ, ਮੈਨੂੰ ਪੁੱਛਦੇ ਪਏ ਸੀ ਕਿ ਕੋਈ ਸਮਾਨ ਤੇ ਨਹੀਂ ਮੰਗਾਉਣ ਵਾਲਾ। ਮੈਂ ਨਾ ਕੁਛ ਨਹੀਂ ਮੰਗਾਉਣ ਵਾਲਾ, ਸਭ ਕੁਝ ਘਰੇ ਹੈਗਾ।
ਮੇਰੇ ਦਿਲ 'ਚ ਵੀ ਗਿਆ ਵਾ ਕੋਈ ਤੇ ਚੀਜ਼ ਚਾਜ ਤੂੰ ਮੰਗਾਈ ਤਾਂ ਗਿਆ ਵਾ।
ਨਹੀਂ ਨਹੀਂ ਮੰਮੀ ਜੀ, ਮੈਂ ਕੁਛ ਨਹੀਂ ਮੰਗਾਇਆ, ਨਾਲੇ ਸਾਰਾ ਕੁਝ ਤੇ ਘਰੇ ਪਿਆ, ਮੈਂ ਮੰਗਾਉਣਾ ਵੀ ਕੀ ਸੀ।
ਚੱਲ ਚੰਗਾ, ਕੋਈ ਨਹੀਂ, ਆ ਜਾਂਦਾ ਆਪੇ ਬਹਿ ਖਲੋ ਕੇ ਮੁੰਡਿਆਂ ਲਾਗੇ।
ਹਾਂਜੀ, ਓਦਾਂ ਤੁਸੀਂ ਮੰਮੀ ਇੱਕ ਵਾਰੀ ਵਿੱਚੋਂ ਨਾ ਫੋਨ ਕਰ ਲਿਓ, ਮੈਂ ਨਹੀਂ ਜੇ ਫੋਨ ਕਰਨਾ, ਫੋਨ ਕਰਦੇ ਐਵੇਂ ਬੰਦਿਆਂ 'ਚ ਬੈਠਾ ਬੰਦਾ ਚੰਗੇ ਨਹੀਂ ਲੱਗੀਦਾ।
ਕੋਈ ਨਹੀਂ, ਮੈਂ ਕਰ ਲੂੰਗੀ ਘੰਟਾ ਕੁ ਦੀ। ਗੁਰਮੀਤ, ਕੰਮ ਨਾ ਪੁੱਤ ਕਰਦੀ ਰਿਹਾ ਕਰ, ਟਾਈਮ ਨਾਲ ਰੋਟੀ ਤੇ ਦਵਾਈ ਦੂਈ ਖਾਇਆ ਕਰ।
ਹਾਂਜੀ। ਹਾਂ ਮੰਮੀ, ਬਸ ਇੱਕ ਹੀ ਮੈਡੀਸਿਨ ਲੈਣੀ ਹੁੰਦੀ।
ਗੁਰਮੀਤ, ਉਹ ਬਾਹਰਵੇਂ ਨਿੱਕੀਆਂ ਨਿੱਕੀਆਂ ਛਿੱਟਾਂ ਆ ਗਈਆਂ, ਉਹਦੇ ਗਾੜੀ ਪਾਥੀਆਂ ਪਈਆਂ ਸੀ ਚੁੱਲ੍ਹੇ ਗਾੜੀ, ਤੇ ਜਾਂ ਮੇਰੀ ਭੈਣ ਚੁੱਕ ਕੇ ਰੱਖ ਕੇ ਆਈ ਹਾਂ।
ਦੀਦੀ, ਮੈਂ ਤੇ ਕੱਪੜੇ ਜੋੜਨ ਡਈ ਆ।
ਹਾਏ ਤੇ ਕੋਈ ਗੱਲ ਨੀ, ਮੈਂ ਕੱਪੜੇ ਜੋੜ ਦਿੰਦੀ, ਤੂੰ ਫਟਾਫਟ ਰੱਖਿਆ। ਉਹ ਨਾਲੇ ਮੈਂ ਦੁੱਧ ਰੱਖਿਆ ਵਾ ਗੈਸ ਤੇ, ਮੇਰਾ ਇੱਥੇ ਧਿਆਨ ਰਹੂਗਾ। ਜਾਂ ਮੇਰੀ ਭੈਣ ਫਟਾਫਟ।
ਬਲਜੀਤ ਪੁੱਤ, ਗੈਸ ਘੱਟ ਕਰਕੇ ਤੇ ਜਾਪ ਰੱਖ, ਐਵੇਂ ਪੈਰ ਤਿਲਕ ਤਲਕ ਨਾ ਜਾਵੇ ਪੈਰ, ਹੋਰ ਨਾ ਇਹਨੂੰ ਸੱਟ ਪੇਟ ਲੱਗ ਜੇ।
ਮੰਮੀ ਨਹੀਂ ਤਿਲਕਦਾ, ਉੱਥੇ ਮੈਂ ਇੱਟਾਂ ਰੱਖੀਆਂ ਵਾ, ਹਲਕੀਆਂ ਹਲਕੀਆਂ ਛਿੱਟਾਂ ਹੁੰਦੀਆਂ, ਮੈਂ ਜ਼ਿਆਦਾ ਜ਼ੋਰ ਦੀ ਆਉਣ ਤੋਂ ਪਹਿਲਾਂ ਪਹਿਲਾਂ ਨਾ ਰੱਖ ਆਊਗੀ। ਤੁਸੀਂ ਤੇ ਪਹਿਲਾਂ ਹੀ ਚਰਚਾ 'ਚ ਹੀ ਪੈ ਗਏ ਆ, ਤੇ ਜੇ ਮੈਂ ਸੁਨਾਹ ਇੱਕ ਦੇ ਹੀ ਦਿੱਤਾ ਵਾ ਤੇ।
ਕੋਈ ਨਹੀਂ ਮੰਮੀ, ਮੈਂ ਪੈਰ ਸੰਭਲ ਕੇ ਰੱਖੂੰਗੀ। ਦੀਦੀ ਕੋਈ ਗੱਲ ਨਹੀਂ, ਮੈਂ ਚੁੱਕ ਆਉਂਦੀ ਸਮਾਨ। ਕੋਈ ਨਹੀਂ ਮੰਮੀ, ਇੰਨਾ ਤੇਜ਼ ਵੀ ਛਿੱਟਾਂ ਨਹੀਂ ਗੀਆਂ, ਮੈਂ ਧਿਆਨ ਨਾਲ ਹੀ ਜਾਊਂਗੀ।
ਮੰਮੀ ਰਾਤ ਦਾ ਤੁਹਾਨੂੰ ਪਤਾ ਦਾਲ ਬਣਾਈ ਸੀ ਤੇ ਉਹ ਪਾਥੀਆਂ ਕਿੰਨੀਆਂ ਉੱਥੇ ਮੇਰੇ ਕੋਲ ਗਾੜੀ ਰਹਿ ਗਈ ਚੁੱਲ੍ਹੇ ਤੇ, ਤੇ ਹੁਣ
ਉਹ ਤੇ ਗੱਲ ਪੁੱਤ ਤੇ ਠੀਕ ਆ, ਪਾਥੀਆਂ ਚਲੋ ਚੁੱਲ੍ਹੇ ਗਾੜੀ ਰਹਿ ਗਈਆਂ, ਪਰ ਮੈਨੂੰ ਡਰ ਆਉਂਦਾ ਕੱਚਾ ਥਾਂ ਵਾ ਬਾਹਰ ਪਰੇ ਚੁੱਲ੍ਹੇ ਵੱਲ, ਤੇ ਐਵੇਂ ਨਾ ਉਹ ਗੱਲ ਪੈਰ ਪੂਰ ਤਿਲਕ ਜੇ ਤੇ ਪੁਆੜਾ ਕੋਈ ਪੈ ਜੇ। ਉਹਨੇ ਤਾਂ ਛੱਡਣਾ ਵੀ ਨਹੀਂ ਸਾਨੂੰ ਜੇ ਉਹਨੂੰ ਪਤਾ ਲੱਗ ਗਿਆ ਤੇ।
ਚੱਲ ਇਹਨੂੰ ਵੀ ਬਾਹਰ ਘਲਾਤਾ ਵਾ, ਹੁਣ ਫਟਾਫਟ ਮੰਮੀ ਕੋਲ ਸਾਈਨ ਕਰਾਵਾਂ। ਪਰ ਸਾਈਨ ਕਰਾਵਾਂ ਕਿੱਦਾਂ, ਬਹਾਨਾ ਕਿਹੜਾ ਲਾਵਾਂ? ਹੁਣ ਗੱਲਾਂ 'ਚ ਲਿਆ ਕੇ ਨਾ ਮਾਤਾ ਨੂੰ ਫੇਰ ਹੀ ਕਹਿੰਨੀ ਆ ਵੀ ਮਾਤਾ ਸਾਈਨ ਕਰ ਦੇ, ਨਹੀਂ ਤੇ ਮਾਤਾ ਵੀ ਬੜੀਆਂ ਕਨੂਆਂ ਕੁੱਟਣ ਵਾਲੀ ਆ। ਇੰਨੀ ਕਿਤੇ ਪੜ੍ਹੀ ਇਹ ਵੀ ਹੈਗੀ, ਇਹਨੂੰ ਸਾਰਾ ਪਤਾ ਲੱਗਦਾ ਵਾ। ਪਰ ਕੋਈ ਗੱਲ ਨਹੀਂ, ਸ਼ਾਤਰ ਤੇ ਮੈਂ ਵੀ ਬੜੀ ਆ, ਸਾਈਨ ਤੇ ਹੁਣ ਮੈਂ ਕਰਾ ਕੇ ਹੀ ਛੱਡੂੰਗੀ। ਹਾਂ ਮੰਮੀ, ਕੀ ਕਹਿਣ ਡੇ ਸੀ?
ਲੈ ਦੱਸ, ਤੂੰ ਤਾਂ ਸੋਚਾਂ ਹੀ ਸੋਚਣ ਲੱਗ ਪੈਂਦੀ ਆ। ਮੈਨੂੰ ਤਾਂ ਪਤਾ ਨਹੀਂ ਤੈਨੂੰ ਕਾਹਦੀਆਂ ਸੋਚਾਂ ਪਈਆਂ ਰਹਿੰਦੀਆਂ ਹਰ ਵੇਲੇ।
ਸੋਚਾਂ ਮੰਮੀ ਕਾਹਦੀਆਂ ਹੋਣੀਆਂ, ਮੈਂ ਤਾਂ ਚੰਗਾ ਹੀ ਸੋਚਣ ਡਈ ਸੀ। ਮੈਂ ਕਿਹਾ ਚਲੋ ਗੁਰਮੀਤ ਹੋਣਾ ਘਰ ਬਾਲ ਬੱਚਾ ਆਉਣ ਵਾਲਾ ਵਾ, ਤੇ ਕਿੰਨੀ ਘਰ ਦੇ ਵਿੱਚ ਰੌਣਕ ਆ ਜਾਣੀ, ਕਿੰਨੀਆਂ ਕਲਕਾਰੀਆਂ ਗੂੰਜਣੀਆਂ ਘਰ ਦੇ ਵਿੱਚ।
ਆਹੋ, ਉਹ ਤਾਂ ਫਿਰ ਹੈ ਹੀ ਆ, ਨਿਆਣੇ ਨਾਲ ਤਾਂ ਰੌਣਕਾਂ ਲੱਗ ਜਾਂਦੀਆਂ ਵਾ, ਨਾਲੇ ਬੰਦਾ ਆਰੇ ਲੱਗਾ ਰਹਿੰਦਾ ਵਾ ਨਿਆਣੇ ਨਾਲ।
ਹੋਰ ਮੰਮੀ, ਮੈਨੂੰ ਤਾਂ ਆਪ ਬੜਾ ਚਾਅ ਵਾ, ਘਰ ਦੇ ਵਿੱਚ ਖਲਾਰੇ ਪੈਣ, ਖਿਡੌਣੇ ਇੱਧਰ ਉੱਧਰ ਖਿਲਰੇ ਹੋਣ ਤੇ ਕਿੰਨੇ ਸੋਹਣੇ ਲੱਗਦੇ ਆ। ਉਹ ਇਕੱਠੇ ਕਰਨ ਚ ਰਹੀਦਾ, ਉਹ ਫੇਰ ਖਿਲਾਰ ਦਿੰਦੇ ਆ।
ਹੋਰ। ਹਾਂ, ਹੋਰ ਨਿਆਣਾ ਰੋਵੇ, ਉਹ ਗੱਲ ਕਦੀ ਨੂੰ ਦੁੱਧ ਪਿਆ ਲਓ, ਕਦੀ ਨੂੰ ਨਵਾ ਲਓ, ਕਦੀ ਧਵਾ ਲਓ, ਏਦਾਂ ਟਾਈਮ ਪਾਸ ਹੋ ਜਾਂਦਾ ਵਾ।
ਆਹੋ ਮੰਮੀ, ਸੱਚ ਨਿਆਣੇ ਤੋਂ ਚੇਤਾ ਆਇਆ, ਉਦੋਂ ਦੇ ਤੇ ਮੰਮੀ ਤੇ ਸਾਈਨ ਹੀ ਨਹੀਂ ਕੀਤੇ ਤੇ ਨਾ ਮੈਨੂੰ ਹੀ ਚੇਤਾ ਰਿਹਾ।
ਹਾਂ। ਲੈ ਲੈ, ਮੇਰੇ ਵੀ ਦਿਮਾਗ ਚੋਂ ਨਿਕਲ ਗਿਆ ਵੀ ਸਿਆਣ ਕਰਨੇ ਸੀ। ਦੱਸ, ਉੱਥੇ ਭਾਵੇਂ ਕੁੜੀ ਸਕੂਲੋਂ ਝਿੜਕਾਂ ਖਾਂਦੀ ਹੋਵੇ, ਤੇਰਾ ਫਰਜ਼ ਬਣਦਾ ਸੀ ਮੈਨੂੰ ਦੱਸ ਚੇਤਾ ਕਰਾਉਂਦੀ।
ਮੰਮੀ, ਜਿੱਦਣ ਦਾ Mani ਤੇ gurmeet ਆਏ ਆ ਨਾ, ਇਹਨਾਂ ਦੇ ਕੰਮਾਂ ਕਾਰਾਂ 'ਚ ਰੁੱਝ ਗਏ, ਇਹਨਾਂ ਵੱਲ ਹੀ ਵਹਿੰਦੇ ਰਹਿੰਦੇ ਆ ਤੇ ਧਿਆਨ ਹੀ ਨਹੀਂ ਦਿੱਤਾ ਗਿਆ।
ਦੱਸ।
ਕੋਈ ਗੱਲ ਨਹੀਂ, ਹੁਣ ਕਰ ਦੋ, ਮੈਂ ਲਿਆਉਣੀ ਆ ਕਾਗਜ਼।
ਹਾਏ ਹਾਏ, ਮੇਰੀ ਵੀ ਮੱਤ ਹੀ ਮਰ ਗਈ। ਚੱਲ ਜਾ ਲਿਆ ਛੇਤੀ ਛੇਤੀ, ਮੈਂ ਸਾਈਨ ਕਰਾਂ। ਦੱਸ, ਕੁੜੀ ਭਾਵੇਂ ਉੱਥੇ ਤਰਲੇ ਲੈਂਦੀ ਹੋਵੇ, ਕੁੱਟ ਖਾਂਦੀ ਹੋਵੇ, ਤਾਂ ਅਸੀਂ ਆਪਣੇ ਉਹ ਗੱਲ ਖੁਸ਼ੀਆਂ ਦੇ ਵਿੱਚ ਰੁੱਝੇ ਪਏ ਆਂ।
ਚਲੋ ਕੋਈ ਗੱਲ ਨਹੀਂ, ਬਹੁਤ ਹੀ ਮੈਂ ਲਿਆਉਣੀ ਆ।
ਲੈ ਚੁੱਲ੍ਹਾ ਤੇ ਢੱਕਿਆ ਹੀ ਆ, ਦੋ ਕੁ ਪਾਥੀਆਂ ਮੰਮੀ ਤਿਲਕਣ ਦੀ ਗੱਲ ਕਰਦੇ ਸੀ, ਉੱਪਰੋਂ ਤੇ ਧੁੱਪ ਵੀ ਲੱਗ ਚੱਲੀ ਮੈਨੂੰ ਜਾਪਦੀ, ਚਾਰ ਛਿੱਟਾਂ ਡਿੱਗੀਆਂ ਨੀ ਤੇ ਦੀਦੀ ਪਹਿਲਾਂ ਹੀ ਡਰ ਗਏ, ਪਾਥੀਆਂ ਚੁੱਕ ਲਈਏ। ਆ ਵਾਧੇ ਜੇ ਥੱਲੇ ਹੀ ਰੱਖ ਦਿੰਨੀ ਆ, ਕਿੱਥੇ ਕਿੰਨਾ ਕੁ ਮੀਂਹ ਆਉਣ ਲੱਗਾ ਕਿਤੇ। ਚੁੱਲ੍ਹਾ ਪਹਿਲਾਂ ਹੀ ਢੱਕਿਆ ਵਾ, ਆ ਵੀ ਸੁੱਕੀਆਂ ਹੀ ਨੇ ਪਈਆਂ ਬਾਹਰ ਹੀ ਆ। ਚੱਲ ਮੇਰੇ ਤੋਂ ਕਿਹੜਾ ਚਾਰ ਸਾਰੀਆਂ ਚੁੱਕੀਆਂ ਜਾਣੀਆਂ ਨੇ। ਉਦਾਂ ਨਾ ਮੈਂ ਕਹਿੰਨੀ ਹਾਂ ਵੀ ਮੇਰੇ ਕਰਮਾਂ 'ਚ ਸੁੱਖ ਹੀ ਨਹੀਂ ਲਿਖਿਆ। ਜਦੋਂ ਮੈਂ ਇੱਥੋਂ ਚਲ ਗਈ ਹਾਂ ਨਾ, ਮੇਰੀਆਂ ਆਸਾਂ ਹੀ ਟੁੱਟ ਗਈਆਂ ਸੀ ਸਾਰੀਆਂ, ਵੀ ਹੁਣ ਮੈਂ ਕਿੱਥੇ ਇੱਥੇ ਵਾਪਸ ਆਉਣਾ ਤੇ ਕਿੱਦਾਂ ਮੈਂ ਜੀਣਾ ਤੇ ਕਿੱਦਾਂ ਮੇਰੀ ਜ਼ਿੰਦਗੀ ਪਾਰ ਹੋਣੀ। ਪਰ ਸਿਆਣਿਆਂ ਨੇ ਸੱਚ ਹੀ ਆਖਿਆ, ਰੱਬ ਦੇ ਘਰ ਦੇਰ ਹੋਵੇ ਨੇਰ ਨਾ ਹੋਵੇ। ਦੇਰ ਹੋਊ ਤੇ ਕੋਈ ਨਾ ਕੋਈ ਮਹਾਰਾਜ ਢੋ ਲਾ ਦੂ, ਜੇ ਉਹਦੇ ਘਰ ਨੇਰ ਹੀ ਹੋਇਆ ਤੇ ਢੋ ਵੀ ਨਹੀਂ ਲੱਗਣਾ। ਚੱਲ ਰੱਬ ਨੇ ਜੋ ਕੀਤਾ ਵਧੀਆ ਹੀ ਕੀਤਾ, ਪਰ ਹੁਣ ਸਤਿਗੁਰ ਮੈਨੂੰ ਸੁੱਖ ਦੇਵੇ, ਮੈਂ ਬੜੀ ਖੁਸ਼ ਹਾਂ। ਮਹਾਰਾਜ ਹੁਣ ਨਾ ਮੇਰੀਆਂ ਖੁਸ਼ੀਆਂ ਨੂੰ ਨਜ਼ਰ ਲੱਗੇ ਕਿਸੇ ਦੀ ਵੀ। ਲੈ ਮੈਂ ਆਈ ਤੇ ਹੈ ਵਾਂ, ਤੇ ਮੇਰਾ ਜੀ ਕਰਨ ਡਿਆ ਬੈਂਗਣ ਤਲ ਕੇ ਭਰ ਕੇ ਸਬਜ਼ੀ ਬਣਾਵਾਂ ਇਹਨਾਂ ਦੀ, ਤੇ ਮੈਂ ਤੋੜ ਕੇ ਲੈ ਹੀ ਚੱਲਾਂ। ਉੱਥੇ ਹੀ ਕੰਮ ਧੰਦਾ ਕਰਦਿਆਂ ਕੁਰਦਿਆਂ ਮਾੜਾ ਜਿਹਾ ਮਸਾਲਾ ਭਰ ਕੇ ਤੇ ਰੱਖ ਦੂੰਗੀ, ਤੇ ਸਬਜ਼ੀ ਤੇ ਹੋ ਹੀ ਜਾਣੀ ਆ ਝੱਟ। ਹਾਏ ਰਹਿ ਵੀ ਇੱਕ ਦੋ ਹੀ ਗਏ ਈ, ਪਤਾ ਨੀ ਗਾਂਹ ਫਲ ਹੀ ਨੀ ਪਿਆ ਇਹਨਾਂ ਨੂੰ।
ਰੱਬ ਵੀ ਮੇਰੇ ਨਾਲ ਵਾ, ਜੋ ਮੈਂ ਚਾਹੁੰਦੀ ਸੀ ਨਾ ਉਹੋ ਹੀ ਹੋਣਾ ਹੁਣ। ਮੁੜ ਕੇ ਮੇਰੇ ਵੱਲੋਂ ਢੱਠੇ 'ਚ ਪੈਣ, ਮੇਰੇ ਵੱਲੋਂ ਸ਼ਦਾਈ ਹੋਵੇ ਤੇ ਚਾਹੇ ਘਰੋਂ ਬਾਹਰ ਨਿਕਲੇ, ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਜਿੰਨਾ ਚਿਰ ਰਹਿਣਗੇ ਠੀਕ ਆ, ਚੱਜ ਨਾਲ ਰੋਟੀ ਪਾਣੀ ਖਾਣਗੇ। ਉਹ ਜਿੱਦਣ ਉਰੀ ਫਿਰੀ ਕੀਤੀ, ਚੁੱਪ ਕਰਕੇ ਘਰੋਂ ਬਾਹਰ ਕੱਢੂੰਗੀ ਇਹਨਾਂ ਨੂੰ। ਪੈਲੀ ਆਪਣੇ ਨਾਂ ਹੋਊਗੀ, ਕੋਈ ਦਾਅਵਾ ਤੇ ਨਹੀਂ ਨਾ ਕਰ ਸਕਦਾ। ਆ ਲਓ ਮੰਮੀ, ਕਰੋ ਸਾਈਨ।
ਲੈ ਕਿੱਥੇ ਕਰਨੇ ਆ?
ਮੈਂ ਇੱਥੇ ਕਰ ਦੋ, ਮੈਂ ਚੱਜ ਦਾ ਪੈਨ ਦਿੰਨੀ ਤੁਹਾਨੂੰ ਕੱਢ ਕੇ। ਆ ਲਓ ਮੰਮੀ, ਚੰਗੀ ਤਰ੍ਹਾਂ ਕਰਿਓ ਯਾਰ।
ਹਾਲ ਚੰਗੀ ਤਰ੍ਹਾਂ ਹੀ ਕੀਤੇ ਆ ਹੋਰ।
ਇਹ ਇੱਕ ਅੱਖਰ ਦੀ ਵੀ ਗਲਤੀ ਹੋ ਗਈ ਨਾ ਤੇ ਕੰਮ ਖਰਾਬ ਹੋਣਾ ਵਾ।
ਨਹੀਂ ਨਹੀਂ ਹੁੰਦੀ ਆ, ਵੇਖਾਂ ਕਰ ਤੇ ਦਿੱਤੇ ਆ।
ਚਲੋ ਠੀਕ ਆ, ਆ ਜਿੰਨੇ ਥੱਲੇ ਪੇਪਰ ਆ ਨਾ ਸਾਰਿਆਂ ਤੇ ਕਰਨੇ ਆ।
ਹਾਏ ਹਾਏ, ਅੱਗੇ ਤੇ ਇੱਕੋ ਹੀ ਕਰਦੇ ਹੁੰਦੇ, ਹੁਣ ਕਿੰਨਿਆਂ ਕੁ ਤੇ ਕਰਨੇ, ਸਾਰੇ ਤੇ ਕੌਣ ਕਰਾਉਂਦਾ ਵਾ ਹੈਂ?
ਮੰਮੀ ਕਰੀਦੇ ਆ, ਤੁਹਾਨੂੰ ਨੀ ਪਤਾ ਨਵੇਂ ਰੂਲ ਆਏ ਆ, ਆ ਇਹਨਾਂ ਤੇ ਕਰਿਓ।
ਹਾਏ ਹਾਏ, ਆ ਤੇਰੇ ਸਕੂਲ ਵਾਸਤੇ ਨਵੇਂ ਰੂਲ ਆਦੇ ਕੁੜੀ ਵਾਸਤੇ, ਅੱਗੇ ਤਾਂ ਅਸੀਂ ਨਿਆਣੇ ਪੜ੍ਹਾਈ ਤੇ ਇੱਕੋ ਹੀ ਕਾਗਜ਼ ਤੇ ਕਰਾਉਂਦੇ ਹੁੰਦੇ ਸੀ।
ਮੰਮੀ ਤੈਨੂੰ ਸਾਈਨ ਕਰਨ ਦਾ ਟੈਕਸ ਲੱਗਣ ਡਿਆ ਵਾ?
ਨਹੀਂ ਲੱਗਣ ਤੇ ਨਹੀਂ ਡਿਆ। ਆਹ ਤੇ ਤੂੰ ਘੁੱਗੀ ਮਾਰਨੀ ਆ ਤਾਂ ਅੜੀਏ, ਤੇ ਤੂੰ ਥੱਬਾ ਕਾਗਜ਼ਾਂ ਦਾ ਲਾਈ, ਲੈ ਫੜ।
ਹਾਂ ਤੇ ਮਾੜੀ ਜਿਹੀ ਘੁੱਗੀ ਮਾਰਨੀ ਆ। ਚੱਲ ਪਾਥੀਆਂ ਚੁੱਕਣ ਨੂੰ ਘੜੀ ਲੱਗ ਜਾਣੀ ਆ, ਓਨਾ ਚਿਰ ਨੂੰ ਮੈਂ ਮੰਮੀ ਕੋਲ ਸਾਈਨ ਕਰਾ ਲਾਂ। ਜੇ ਉਹ ਆ ਗਈ ਨਾ ਫਿਰ ਗੱਲ ਨਹੀਂ ਬਣਨੀ। ਫਟਾਫਟ ਮੰਮੀ ਇਹ ਕਰ ਦੇਗਾ। ਇਹ ਤੇ ਮੰਮੀ ਵੀ ਬੜੇ ਸਵਾਲ ਜਵਾਬ ਕਰਦੀ ਆ। ਕਰਨਾ ਕੀ ਆ ਵੀ ਦੱਸ, ਇੱਕ ਸਾਈਨ ਕਰ ਦੂੰਗੀ ਜਾਂ 10 ਨਾਲ ਹੋਰ ਕਰ ਦੂੰਗੀ, ਤੇਰਾ ਕੋਈ ਘਰ ਚੱਲਿਆ ਵਾ? ਅੱਧੀ ਹੋ ਗਈ ਮੰਮੀ ਵਾਲੀ ਵੀ।
ਜੋਗੀ ਇੰਨੀ ਕੁ ਸਬਜ਼ੀ ਬਣ ਜਾਣੀ, ਕਿੰਨੀ ਕੁ ਖਾਣੀ ਆ। ਲੈ ਮੇਰੀ ਵੀ ਗੱਲ ਕਰ, ਉਵੇਂ ਤੇ ਭਾਬੀ ਨੇ ਦੱਸ ਹੀ ਦਿੱਤਾ ਹੋਣਾ ਵਾ, ਪਰ ਮੈਂ ਵੀ ਨਾ ਮਨੀ ਦੀਆਂ ਗੱਲਾਂ ਬਾਤਾਂ 'ਚ ਲੱਗ ਗਈ ਤੇ ਮੰਮੀ ਨੂੰ ਦੱਸਣਾ ਵਾ ਫੋਨ ਕਰਕੇ ਵੀ ਮੰਮੀ ਮੈਂ ਠੀਕ ਠਾਕ ਆ ਤੇ ਮੈਂ ਆਪਣੇ ਘਰ ਰਾਜੀ ਬਾਜੀ ਪਹੁੰਚ ਗਈ, ਮੈਨੂੰ ਮਨੀ ਲੈਣ ਆਏ ਸੀ। ਕੱਲ ਵੀ ਮੰਮੀ ਦੀਆਂ ਇੰਨੀਆਂ ਮਿਸ ਕਾਲਾਂ ਆਈਆਂ, ਮੈਂ ਫੋਨ ਹੀ ਨਹੀਂ ਕੀਤਾ ਮੰਮੀ ਨੂੰ। ਮੰਮੀ ਨੇ ਆਖਣਾ ਕਮਲੀ ਧੀ ਮੇਰੀ ਨੇ ਫੋਨ ਨਹੀਂ ਕੀਤਾ।
ਨਹੀਂ ਹੁਣ ਕੀ ਸੋਚੀ ਪੈ ਗਈ ਆ?
ਹਾਂ
ਆ ਲੈ ਫੜ, ਕਰਤੇ ਹੀ ਸਾਈਨ।
ਕਰਤੇ ਆ?
ਆਹੋ, ਮੁੱਕ ਗਿਆ ਕੰਮ ਤੇਰਾ ਤਾਂ।
ਚਲੋ ਠੀਕ ਆ। ਚਲ ਮੰਮੀ ਸ਼ੁਕਰੀਆ ਤੇਰਾ, ਮੈਂ ਤਾਂ ਜੀ ਕਹਿੰਦਾ ਤੇਰੇ ਪੈਰ ਧੋ ਧੋ ਪੀਵਾਂ।